ਕਹਿੰਦਾ ਮਾਦਾ ਨੋਕੀ ਮੇਰਾ ਨਾਮ ਸੋਨਾਦ ਬੰਸਲ ਕੀ ਹੋਇਆ ਮਾਮਲਾ ਅੱਜ ਤੋਂ ਵੀਆਰਜ ਇੱਕਾ ਗੋਠੀਵਾੜ ਭਾਈ ਇੱਕ ਸਾਰੀ ਸੈਂਟਰ ਦੋਨਾਂ ਨੇ ਬੰਦੇ ਬਾਹਰ ਹੋਕਿੰਗ ਵਾਲੇ ਰੱਖੇ ਹੋਏ ਐ ਜਿਹੜੇ ਕਿ ਨਸ਼ਾ ਪਤਾ ਘਾ ਕੇ ਵਾਜਾ ਮਾਰਦੇ ਐ ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ ਬਿਲਕੁਲ ਮਿਸਬੀਵ ਕਰਦੇ ਕਰਦੇ ਆਪਸ ਵਿੱਚ ਗਾਲ੍ਹਾਂ ਗਲੋਚ ਹੋ ਗਈ ਬੋਰਡ ਚੱਲ ਪਏ ਜਦੋਂ ਐਸਐਚਓ ਸਾਹਿਬ ਆਏ ਪੁਲਿਸ ਆਈ ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ ਉਹਨਾਂ ਦੇ ਸਾਹਮਣੇ ਵੀ ਗਾਲ੍ਹਾਂ ਗਾਲੀ ਕੱਢੇਗੇ ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ ਉਹਨਾਂ ਨੇ ਹੁਟਿੰਗ ਕੀਤੀ ਗਈ ਬਹੁਤ ਨਜਾਇਜ਼ ਹੋਇਆ ਕੰਮ ਉਹਦੇ ਆ ਬਜ਼ਾਰ ਸਾਰਾ ਇਕੱਠਾ ਹੋ ਗਿਆ ਤੁਸੀਂ ਦੇਖ ਲਓ ਬਜ਼ਾਰ ਦਾ ਹਾਲਾਤ ਉਹ ਸਾਲ ਜਿੰਨੇ ਕੀਤਾ ਕੰਮ ਨਜਾਇਜ਼ ਹੀ ਹੋਇਆ ਗਲਤ ਹੋਇਆ ਜਿਹੜਾ ਬਜ਼ਾਰਾਸ ਤੋਂ ਬਾਹਰ ਹੈ ਕਿਹੜਾ ਬਜ਼ਾਰਾ ਥੋਬੀ ਬਜ਼ਾਰ ਮੇਨ ਬਜ਼ਾਰ ਹੈ ਬਹੁਤ ਮਾੜੀ ਗੱਲ ਹੈ ਮੰਦ ਭਾਤ ਦੀ ਗੱਲ ਹੈ ਬਜ਼ਾਰਾਸ ਦੀ ਇੱਥੇ ਥੋਬੀ ਬਜ਼ਾਰ ਦੇ ਵਿੱਚ ਦੋ ਦੁਕਾਨਾਂ ਇੱਕ ਗੋਠੀ ਕਲਾ ਦਾ ਹੁਸਨ ਵਾਲਾ ਉਹ ਦੂਸਰੇ ਆ ਗਿਆ ਸ਼੍ਰੀ ਸਾੜੀ ਵਾਲੇ ਇਹ ਦੋਨਾਂ ਦੇ ਦੁਕਾਨਦਾਰਾਂ ਨੇ ਆਪਣੇ ਹੱਕ ਰੱਖੇ ਹੋਏ ਆ ਜਿਹੜੇ ਗਾਕਾਂ ਨੂੰ ਆਵਾਜ਼ਾਂ ਮਾਰ ਕੇ ਬੁਲਾਉਂਦੇ ਆ ਤੇ ਇਹ ਹੱਕਰ ਜਿਹੜੇ ਅੱਜ ਆਪਸ ਵਿੱਚ ਬਹਿਸ ਪਏ ਵੈਸਾਂ ਤੋਂ ਬਾਅਦ ਇਹਨਾਂ ਦੀ ਉੱਥੇ ਆਪਸ ਵਿੱਚ ਹੱਥੋ ਪਾਈ ਹੋ ਗਈ ਇੱਕ ਦੂਜੇ ਨੂੰ ਗਾਲ੍ਹਾਂ ਕੱਢਣ ਲੱਪੇ ਤੇ ਲੜਨਾ ਸ਼ੁਰੂ ਕਰਤਾ ਇਸੇ ਦੌਰਾਨ ਸਾਡੀਆਂ ਪੋਰਟਸ ਪਾਰਟੀ ਉੱਥੇ ਪਹੁੰਚ ਗਈ ਆ ਪਹੁੰਚ ਕੇ ਇਹਨਾਂ ਨੂੰ ਛਡਵਾਇਆ ਉੱਥੇ ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਕਾਫੀ ਰੌਸ਼ ਹੋ ਗਿਆ ਸੀਗਾ ਇਹ ਆਪਸ ਵਿੱਚ ਤਕਮ ਤਕਾ ਹੋ ਰਹੇ ਸੀਗੇ ਪਰ ਇਹਨਾਂ ਨੂੰ ਛਡਾ ਕੇ ਲਕ ਲਕ ਕਰਵਾ ਦਿੱਤਾ ਗਿਆ ਤੇ ਮੌਲ ਨੂੰ ਛਾਦ ਕੀਤਾ ਗਿਆ ਪਰ ਤੁਹਾਡੇ ਇੱਕ ਪੁਲਿਸ ਮੁਲਾਜ਼ਮ ਵੱਲੋਂ ਕਿਹਾ ਗਿਆ ਤੇ ਸਾਡੇ ਨਾਲ ਕੁੱਟਮਾਰ ਕੀਤੀ ਗਈ ਨਾਈਟ ਪੁਲਿਸਪਾਰਟੀ ਨਾਲ ਕਿਸੇ ਤਰ੍ਹਾਂ ਦੀ ਕੋਈ ਕੁੱਟਮਾਰ ਵਾਲੀ ਗੱਲ ਨਹੀਂ ਸਾਹਮਣੇ ਆਈ ਉਹ ਮੁਲਾਜ਼ਮ ਕਭਰਾੜ ਦੇ ਵਿੱਚ ਆ ਕੇ ਉਹਨੇ ਕੁਝ ਕਹਿ ਦਿੱਤਾ ਪਰ ਮੈਂ ਉਹਨੂੰ ਚੰਗੀ ਤਰ੍ਹਾਂ ਬਾਅਦ ਚ ਪੁੱਛਿਆ ਕਿਸੇ ਵੀ ਪੁਲਿਸ ਮੁਲਾਜ਼ਮ ਨਾਲ ਕੋਈ ਕੁੱਟਮਾਰ ਵਗੈਰਾ ਦੀ ਗੱਲ ਸਾਹਮਣੇ ਨਹੀਂ ਆਈਗੀ ਉਹ ਸਿਰਫ ਉੱਥੇ ਲੜਾਈ ਛਡਾਉਂਦੇ ਆ ਤੇ ਲੋਕ ਧਕਮ ਤੱਕਾ ਹੋ ਰਹੇ ਸੀਗੇ ਤੇ ਉਸ ਕਰਕੇ ਉਹ ਦੋ ਕਭਰਾ ਗਿਆ ਉਹ ਮੁਲਾਜ਼ਮ ਨੇ ਕਭਰਾੜ ਦੇ ਵਿੱਚ ਇੰਨੀ ਗੱਲ ਕਹਿ ਦਿੱਤੀ ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਰਕਰਾਰ ਇਹ ਦੋਨਾਂ ਧਿਰਾਂ ਦੇ ਜੋ ਹਾਕਰ ਜਿਹੜੇ ਉੱਥੇ ਲੜਦੇ ਸੀ ਉਹ ਅਸੀਂ ਰਾਉਂਡ ਆਪ ਕਰ ਲਏ ਸੀ ਤੇ ਉਹਨਾਂ ਨੂੰ ਬਿਆਨ ਲਿਖਾਉਣ ਨੂੰ ਕਿਹਾ ਜਿਸ ਤਰ੍ਹਾਂ ਦੇ ਵੀ ਉਹ ਬਿਆਨ ਲਿਖਾਉਣਗੇ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ